Guys, welcome to my new vlog. ਕੇ ਆਏ ਸੀ ਆਪਾਂ ਮਿੰਨੀ ਵੈਨ ਤੇ ਇਹ ਲੈ ਕੇ ਦਿੱਤਾ ਸੀ ਰਜਨੀ ਦੀਦੀ ਨੇ ਮੰਨਤ ਨੂੰ। ਤੇ ਕੱਲ੍ਹ ਆਏ ਸੀ ਆਪਾਂ, ਮੰਨਤ ਪਰਸੋਂ ਰਾਤ ਹੀ ਪਾਪਾ ਆਪਣੇ ਨਾਲ ਆ ਗਈ ਸੀ ਤੇ ਅਸੀਂ ਕੱਲ੍ਹ ਆਏ, ਮੈਂ ਤੇ ਆਰਵ ਤੇ ਦੀਪੂ। ਮਾਮੂ ਇਹਦਾ ਨਾਲ ਸੀ, ਉਹਨੂੰ ਮੈਂ ਫੋਨ ਕਰਕੇ ਸੱਦਿਆ। ਫਿਰ ਅਸੀਂ ਬੜਾ ਖਲਾਰਾ ਸੀ ਕੱਲ੍ਹ, ਕੱਲ੍ਹ ਸਾਰਾ ਦਿਨ ਹੀ ਲੰਘ ਗਿਆ ਰੋਟੀ ਪਾਣੀ 'ਚ ਵੀ, ਕੁਝ ਉੱਦਾਂ ਖਲਾਰੇ 'ਚ ਵੀ। ਤੇ ਹੁਣ ਆਪਾਂ ਫ੍ਰੀ ਹੋਏ ਸੀ ਤੇ ਹੁਣ ਅੰਦਰ ਦਾ ਖਲਾਰਾ ਬਹੁਤ ਜ਼ਿਆਦਾ ਵਾ, ਆਹ ਤੁਹਾਨੂੰ ਦਿਖਾਉਂਦੇ ਆ। ਗਾਇਸ, ਇੰਨੇ ਕੱਪੜੇ ਪਏ ਹੋਏ ਆ, ਸਾਰੇ ਹੀ ਖਲਾਰਾ ਪਾਇਆ ਵਾ। ਇਹ ਸਾਰਾ ਪ੍ਰੈਸ ਟੇਬਲ 'ਚ ਰੱਖਣੇ ਆ ਕੁਝ ਤੇ ਕੁਝ ਅਲਮਾਰੀ 'ਚ ਰੱਖਣੇ ਆ। ਜਾਂ ਸਵੇਰੇ ਸਵਖਤੀ ਉੱਠ ਕੇ ਕੱਪੜੇ ਧਵਾ ਕੇ ਆਈ ਸੀ ਤੇ ਹੁਣ ਆਣ ਕੇ ਅੰਦਰ ਆਪਣੇ ਰੂਮ ਦਾ ਹਾਲ ਦੇਖਣ ਡਈ, ਕੱਪੜੇ ਬਹੁਤ ਜ਼ਿਆਦਾ ਹੀ ਖਿਲਰੇ ਹੋਏ। ਹੁਣ ਇਹਨਾਂ ਨੂੰ ਸਾਂਭਣਾ ਵਾ, ਖਲਾਰਾ ਸਾਂਭਣਾ ਵਾ ਤੇ ਫੇਰ ਜਾ ਕੇ ਥੋੜ੍ਹਾ ਜਿਹਾ ਸਾਫ਼ ਸੁਥਰਾ ਲੱਗਣਾ ਵਾ। ਉੱਧਰ ਸਾਰਾ ਕੰਮ ਕੰਪਲੀਟ ਹੋ ਚੁੱਕਿਆ, ਬਸ ਇੱਕ ਹੀ ਇਹੀ ਕੰਮ ਕੱਪੜਿਆਂ ਦਾ ਜ਼ਿਆਦਾ ਹੀ। ਮੰਨਤ ਉਹ ਜਮੈਟਰੀ ਬਾਕਸ ਦੇਖਣ ਡਈ ਆ, ਕਹਿੰਦੀ ਕਿ ਮੈਂ ਲੈਣੀ ਆ। ਗਾਇਜ਼, ਇੰਨਾ ਜ਼ਿਆਦਾ ਨਾ ਮੇਲੇ ਦੇ ਵਿੱਚ ਖਰਚ ਕਰਾਇਆ ਨਾ, ਕੁਛ ਹਿਸਾਬ ਹੀ ਨਹੀਂ, ਬਹੁਤ ਜ਼ਿਆਦਾ। ਇੱਧਰੋਂ ਆਉਂਦੇ ਝੂਟੇ ਦੇ ਦਿਓ, ਉਹਦੇ ਤੋਂ ਆਉਂਦੇ ਝੂਟੇ ਦੇ ਦਿਓ, ਹਾਥੀ ਦੇ ਆਉਂਦੇ ਹੀ, ਪੰਘੂੜੇ ਤੇ, ਰੇਲ ਗੱਡੀ ਤੇ, ਗੱਡੀ ਤੇ, ਹੋਰਸ ਵਾਲੇ ਤੇ, ਫਿਸ਼ ਵਾਲੇ ਤੇ, ਪਤਾ ਨਹੀਂ ਕਿਹੜੇ ਕਿਹੜੇ ਇਹਨਾਂ ਨੇ ਝੂਟੇ ਲਏ ਆ ਤੇ ਅਜੇ ਵੀ ਇਹ ਰੱਜੇ ਨਹੀਂ ਆ। ਹੈਂ? ਟ੍ਰੇਨ ਤੇ? ਹੈਂ? ਗਾਇਸ, ਉਹਦੇ 'ਚ ਪੈਸੇ ਵਾਲੀ ਗੇਮ ਖੇਡੀ ਅਗਲਿਆਂ ਨੇ ਤੇ ਅਜੇ ਵੀ ਇਹ ਰੱਜਦੇ ਨਹੀਂ, ਅਜੇ ਵੀ ਆਂਹਦੇ ਸਾਨੂੰ ਜਮੈਟਰੀ ਬਾਕਸ ਚਾਹੀਦਾ ਹੈ। ਮਿਲਦੇ ਹਾਂ ਹੁਣ ਥੋੜ੍ਹੀ ਦੇਰ 'ਚ, ਆ ਸਾਫ਼ ਸਫਾਈ ਕਰ ਲਈਏ, ਕੱਪੜੇ ਕੁੱਪੜੇ ਸਾਂਭ ਲਈਏ ਤੇ ਬਾਅਦ 'ਚ ਮਿਲਾਂਗੇ ਹੁਣ ਤੁਹਾਨੂੰ। ਓਕੇ ਜੀ, ਬਣੇ ਰਹੋ ਸਾਡੇ ਵਲੌਗ ਦੇ ਨਾਲ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ ਤੇ ਮਿਲਦੇ ਹਾਂ ਤੁਹਾਨੂੰ ਥੋੜ੍ਹੀ ਦੇਰ 'ਚ। ਹੋਮਵਰਕ ਕਰਨ ਡਏ ਆ। ਚਾਹ ਪੀਣੇ ਕੋਠੇ ਤੇ, ਨਿੱਕਾ ਨਿੱਕਾ ਮੀਂਹ ਪੈਣ ਡਿਆ ਵਾ ਤੇ ਥੱਲੇ ਬਹੁਤ ਜ਼ਿਆਦਾ ਗਰਮੀ ਲੱਗਣ ਡਈ ਸੀ, ਤਾਂ ਕਰਕੇ ਅਸੀਂ ਉੱਪਰ ਆਏ ਆ। ਤੇ ਉਹ ਵੇਖੋ ਬੱਚੇ ਕਿੱਥੇ ਬਹਿ ਕੇ ਚਾਹ, ਬ੍ਰੈਡ ਖਾਂਦੇ ਆ। ਉਹ ਕੱਲੀ ਸਿਰਫ ਬ੍ਰੈਡ ਖਾਂਦੇ ਆ, ਚਾਹ ਕਹਿੰਦੇ ਅਸੀਂ ਨਹੀਂ ਪੀਣੀ। ਉੱਥੇ ਬੈਠੇ ਉਹ ਬ੍ਰੈਡ ਖਾਂਦੇ ਨੇ ਦੋਵੇਂ ਜਾਣੇ, ਨਾਲੇ ਉੱਧਰੋਂ ਹਵਾ ਆਉਂਦੀ ਪਰਿਓਂ ਤੇ ਉਹ ਨਾਲੇ ਉੱਥੇ ਬੈਠੇ ਹਵਾ ਦੇ ਝੋਕੇ ਲੈਂਦੇ ਆ ਤੇ ਨਾਲੇ ਉਹ ਚਾਹ ਪੀਂਦੇ ਆ। ਇੱਥੇ ਮਾਣਾ ਬੈਠੇ ਆ, ਤਰਪਾਲ ਡੈਡੀ ਨੇ ਸੁੱਕਣੇ ਪਾਈ ਸੀ ਤੇ ਉੱਤੇ ਹੀ ਉਹ ਚਾਹ ਪੀਂਦੇ ਆ, ਬੈਠੇ ਆ। ਤੇ ਗਾਇਜ਼, ਇੰਨੀ ਜ਼ਿਆਦਾ ਗਰਮੀ ਹੁੰਦੀ ਨਾ, ਚਲੋ ਬਾਰਿਸ਼ ਹੁੰਦੀ, ਬਾਰਿਸ਼ ਦੇ ਨਾਲ ਨਾਲ ਫਿਰ ਵੀ ਗਰਮੀ ਹੋਈ ਜਾਂਦੀ, ਹੋਈ ਜਾਂਦੀ ਆ। ਤੇ ਮਿਲਦੇ ਆ ਤੁਹਾਨੂੰ ਥੋੜ੍ਹੀ ਦੇਰ ਦੇ ਵਿੱਚ। ਮੌਸਮ ਦੇਖ ਸਕਦੇ, ਬੱਦਲ ਪੂਰੇ ਛਾਏ ਹੋਏ ਆ, ਗਰਮੀ ਆ, ਗਰਮੀ ਲੱਗਣ ਦੀ ਨਾ ਕੋਈ ਹਿਸਾਬ ਨਹੀਂ, ਹਾਰ ਕੇ ਕੋਠੇ ਤੇ ਹੀ ਆਉਣਾ ਪਿਆ। ਤੇ ਕੋਠੇ ਤੇ ਵੀ ਬਾਰਿਸ਼ ਹੋਣ ਦੀ, ਤੇ ਬਾਰਿਸ਼ ਮਾੜੀ ਮੋਟੀ ਜਿਹੀ ਹੋਣ ਦੀ, ਚੱਲ ਖੁੱਲ੍ਹ ਕੇ ਵੀ ਨਹੀਂ ਹੋਣ ਦੀ, ਖੁੱਲ੍ਹ ਕੇ ਹੋਵੇ ਕਿ ਥੋੜ੍ਹਾ ਜਿਹਾ ਠੰਡਾ ਜਿਹਾ ਮੌਸਮ ਹੋ ਜੇ, ਬਿਲਕੁਲ ਵੀ ਠੰਡਾ ਨਹੀਂ ਹੋਣ ਦਿਆ। ਉਹਨਾਂ ਨੂੰ ਝਿੜਕਾਂ ਵੱਜਣ।
ਹੁਣ ਬ੍ਰੈਡ ਚਪੇੜ ਮਾਰੀ ਤੇ ਥੱਲੇ ਡਿੱਗ ਗਈ ਅੰਦਰ। ਹੁਣ ਇਹਨੇ ਇੱਕ ਦੂਜੇ ਨੂੰ ਦਿਆ ਕੁੱਟਣ। ਗਾਇਜ਼, ਮਿਲਦੇ ਹੁਣ ਆਪਾਂ ਥੋੜੀ ਦੇਰ 'ਚ ਤੁਹਾਨੂੰ, ਤੇ ਬਣੇ ਰਹੋ ਸਾਡੇ ਵਲੌਗ ਦੇ ਨਾਲ। ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਸਾਡੇ ਵਲੌਗ ਨੂੰ। Hello guys, back to vlog. ਤੇ ਅਸੀਂ ਆ ਗਏ ਹਾਂ ਜੀ ਵਿਸ਼ਾਲ 'ਚ। ਤੇ ਵਿਸ਼ਾਲ 'ਚ ਥੋੜਾ ਜਿਹਾ ਘਰ ਦਾ ਸਮਾਨ ਲੈਣਾ ਸੀ, ਉਹ ਲੈਣੇ ਆ। ਤੇ ਕੀ ਕੀ ਲੈਣੇ ਆ, ਆਜੋ ਵੇਖ ਲੈਂਦੇ ਆ। ਇੱਕ ਪੋਚਾ ਲੈਣਾ।
ਇੱਕ ਲਿਆ ਹੈ ਮੈਡਮ ਨੇ ਮੂਵ।
ਪੋਚਾ।
ਹੋਰ ਕੀ ਲੈਣਾ ਮੈਡਮ?
ਹੋਰ ਇੱਕ ਡਸਟ ਪੈਨ, ਛੋਟੇ ਛੋਟੇ ਸਮਾਨ ਕਿੰਨਾ ਲੈਣਾ।
ਇਹ ਹੈਗਾ ਤੇ ਲੈ ਮੈਡਮ। ਤੇ ਗਾਇਸ, ਮੈਡਮ ਲੈ ਆਂਦੇ ਆ ਜੀ ਸਮਾਨ ਤੇ ਆਪਾਂ ਵੀ ਨਾਲ ਆਏ ਆ ਯਾਰ।
ਜੀ ਇੱਕ ਬੋਤਲ ਸਾਫ਼ ਕਰਨ ਵਾਸਤੇ ਤੇ ਇੱਕ ਪੋਚਾ।
ਤੇ ਗਾਇਸ, ਮੈਡਮ ਨੇ ਇਹ ਚਾਰ ਚੀਜ਼ਾਂ ਲਈਆਂ, ਹੁਣ ਲੱਭਣ ਦੀ ਆ ਕੀ ਕੀ ਚਾਹੀਦਾ।
ਟਿਫਨ ਬੱਚਿਆਂ ਦੇ।
ਟਿਫਨ।
ਉਧਰ ਦੇਖੀ, ਉਧਰ।
ਟਿਫਨ ਇੱਧਰ ਹੀ ਆ। ਮੈਡਮ, ਕੀ ਵੇਖਣ ਦੇ ਜੇ ਹੁਣ? ਹਾਂਜੀ ਮੈਡਮ, ਕੀ ਵੇਖਣ ਦੇ?
ਉਹ ਲਾਈਟਰ ਲੱਭਣ ਨੂੰ।
ਲਾਈਟਰ। ਲਾਈਟਰ। ਲਓ ਮੈਡਮ। ਮੈਡਮ ਨੇ ਲੈ ਲਿਆ ਜੀ ਸਮਾਨ। ਹਾਂਜੀ ਮੈਡਮ।
ਓਏ ਆ ਡੱਬੇ ਲੈਣੇ ਆ, ਮੰਮੀ ਸੋਚ।
ਮੈਡਮ ਨੇ ਲੈਣੇ ਆ ਜੀ ਡੱਬੇ। ਛੋਟੇ ਲੈ ਲਾ। ਹਾਂਜੀ, ਆਪਣਾ ਉਹ ਛੋਟਾ ਨਾ ਬਗੜ। ਤੇ ਮੈਡਮ ਖਰੀਦ ਰਹੀ ਹੈ ਜੀ ਕਿਚਨ ਦਾ ਸਮਾਨ ਥੋੜਾ ਜਿਹਾ। ਭਾਈ, ਤੁਹਾਨੂੰ ਦਿਖਾਉਂਦੇ ਆ ਸ਼ੋਰਟ। ਭਾਈ।
ਮਿਲੀ ਨਹੀਂ, ਮੈਡਮ ਨੇ ਬਾਲਟੀ 'ਚ ਕੰਮ ਸਾਰ ਲਿਆ। ਬਗੜ ਯਾਰ ਨੀਚੇ ਹੈਗੀ ਨਹੀਂ ਆ, ਤੇ ਉਹ ਫਿਰ ਬਾਲਟੀ 'ਚ ਇਹਨੂੰ ਸਮਾਨ ਪਾਉਣਾ ਪਿਆ ਸਾਰਾ। ਇੱਕ ਦੋ ਹੱਥ 'ਚ ਫੜੇ।
ਉਹ ਵੀ ਪਾਉਣੀ ਆ, ਐਡਜਸਟ ਕਰ।
ਠੀਕ, ਇਹ ਸਾਰਾ ਹੀ ਪਕੜ ਬਾਲਟੀ।
ਚੱਲਿਆ ਹੁਣ ਫੜੋ, ਫੜੋ ਤੁਸੀਂ।
ਤੇ ਗਾਇਸ, ਹੁਣ ਮੈਨੂੰ ਮੈਡਮ ਨਿਕਲੇ ਆ ਵਿਸ਼ਾਲ ਦੇ ਵਿੱਚੋਂ, ਤੇ ਵਿਸ਼ਾਲ ਦੇ ਬਾਹਰ ਹੀ ਇਹਨਾਂ ਨੇ ਲੱਡੂ।
ਕਿਹੜੇ ਕਰਾਉਣੇ ਆ? ਤੁਸੀਂ ਕਿਹੜੇ ਕਰਵਾਉਣੇ ਆ?
ਇਹ ਇੱਕ ਅੱਧਾ ਕਰਾ ਲੈ, ਜੇ ਜੀ ਕਰੂਗਾ ਖਾ ਲਊ, ਨਹੀਂ ਤੇ ਹੋਰ ਕਰਾ ਲਾ। ਤੇ ਗਾਇਸ, ਇਹ ਲੱਡੂ ਤੇ ਮੈਡਮ ਹਜੇ ਨਿਕਲੇ ਹੀ ਆ ਗੇਟ ਤੋਂ ਬਾਹਰ, ਤੇ ਬਾਹਰ ਪਤਾ ਕੀ ਕਹਿਣਾ ਮੈਂ।
ਆਹ ਬੈੱਡ ਪੁੱਛਣੇ ਸੀ।
ਠੀਕ ਹੈ, ਤਲੀ ਚੀਜ਼ ਖਾਣੀ ਨਹੀਂ ਹੈ। ਤੇ ਆ ਗੋਲ ਮੈਡਮ ਹੁਣ ਨਹੀਂ ਪੇਟ ਵਧੇਗਾ।
ਆਪਾਂ ਚੱਲੇ ਆ ਇੱਥੋਂ। ਰਣਜੀਤ ਐਵਨਿਊ ਆਏ ਸੀ ਵਿਸ਼ਾਲ ਮੈਗਾ ਮਾਰਟ 'ਚ ਤੇ ਬੱਚਿਆਂ ਦੇ ਬੈਗ ਦੇਖਣੇ, ਸਕੂਲ ਬੈਗ, ਉਹ ਤਾਂ ਮਿਲੇ ਨਹੀਂ ਆ। ਹੁਣ ਦੇਖਦੇ ਆ ਪੁਤਲੀ ਘਰ ਸ਼ਾਇਦ ਦੇਖੀਏ, ਉੱਥੋਂ ਮਿਲ ਜਾਣ। ਮਿਲਦੇ ਆ ਤੁਹਾਨੂੰ ਥੋੜ੍ਹੀ ਦੇਰ 'ਚ।
ਦਹੀਂ ਭੱਲਾ ਤੇ ਮੈਡਮ ਵੀ ਨਾਲ ਖਾਂਦੇ ਆ। ਆ ਜੀ ਆਪਣਾ ਆ ਗਿਆ ਦਹੀਂ ਭੱਲਾ। ਉਹ ਮੈਡਮ ਸਾਹਮਣੇ ਖਾਂਦੇ। ਮੈਡਮ, ਕਿੱਦਾਂ ਦਾ ਲੱਗਾ? ਸਵਾਦ ਸੀ? ਤੇ ਆਪਾਂ ਕਰਾਇਆ ਜੀ ਦਹੀਂ ਭੱਲਾ, ਤੇ ਆਹ ਬਾਈ ਨੇ ਲਾਇਆ ਤੇ ਸਵਾਦ ਬਣਾਇਆ ਬਾਈ ਨੇ।
ਤੇ ਮਿਲਦੇ ਆ ਗਾਇਸ ਤੁਹਾਨੂੰ ਥੋੜਾ ਜਿਹਾ ਹੁਣ ਖਾ ਪੀ ਕੇ। ਤੇ भाई, भाई, हम ब्लॉग बनाते हैं, आप देखना हमारी वीडियो। और ये भाई की दुकान है, किसी ने खाना होगा तो भाई के आ जाना। ये पास में ही है, यूनिवर्सिटी मार्केट में थोड़ा ही आगे है ना, उधर ही है भाई की दुकान। ਓਕੇ ਬਾਈ, ਤੇ ਮਿਲਦੇ ਆ ਤੁਹਾਨੂੰ ਹੁਣ ਥੋੜੀ ਦੇਰ ਬਾਅਦ ਖਾ ਪੀ ਕੇ। ਬਾਈ ਦੇ ਦਹੀਂ ਭੱਲੇ ਬਹੁਤ ਹੀ ਟੇਸਟੀ ਤੇ ਜੇ ਕਿਸੇ ਵੀਰ ਨੇ ਖਾਣੇ ਹੋਏਗਾ ਤੇ ਆਪਣੀ ਯੂਨੀਵਰਸਿਟੀ ਤੋਂ ਥੋੜਾ ਜਿਹਾ ਅੱਗੇ ਆਣ ਕੇ ਬਾਈ ਦਾ ਅੰਮ੍ਰਿਤਸਰ ਗੋਲਡਨ ਹਸਪੀਟਲ ਦੇ ਸਾਹਮਣੇ ਲੱਗੀ ਹੋਈ ਹੈ ਇਹਨਾਂ ਦੀ ਰੇਹੜੀ।
ਅੰਮ੍ਰਿਤਸਰ ਗੋਲਡਨ।
ਤੇ ਬਾਈ ਕੋਲ ਬਹੁਤ ਹੀ ਲੱਗਾ, ਟੇਸਟ ਵਧੀਆ ਲੱਗੀ ਹੈ। ਤੇ ਤੁਸੀਂ ਵੀ ਜ਼ਰੂਰ ਖਾਣ ਆਇਓ, ਆਪਾਂ ਨੂੰ ਤੇ ਵਧੀਆ ਲੱਗਾ। ਤੇ ਬਾਈ ਦਾ ਤੁਹਾਨੂੰ ਪੋਸਟਰ ਦਿਖਾ ਹੀ ਦਿੰਦਾ। ਤੇ ਇਹ ਬਾਈ ਜੀ ਦੀ ਰੇਹੜੀ ਦਾ ਨਾਂ ਹੈ। ਬਾਈਕ ਚਲਾ ਰਹੀ ਹੈ। ਮੈਡਮ ਨੂੰ ਵੀ ਗਰਮੀ ਬੜੀ ਲੱਗਣ ਦੀ। ਤੇ ਮਿਲਦੇ ਤੁਹਾਨੂੰ ਥੋੜੀ ਦੇਰ ਬਾਅਦ।
ਗਾਇਸ, ਤੇ ਆਪਾਂ ਆ ਗਏ ਹਾਂ ਜੀ ਘਰ।
ਤੇ ਆਪਾਂ ਪੀ ਲਿਆ ਜੀ ਹੁਣ ਬਣਾਈ ਹੈ ਜੀ ਚਾਹ ਬਣਾਈ ਹੈ, ਡੈਡੀ ਡੂਡੀ ਵੀ, ਮੰਮੀ ਵੀ ਮੰਗਣ ਦੇ, ਡੈਡੀ ਵੀ ਮੰਗਣ ਦੇ।
ਚਾਹ ਬਣਾ ਕੇ ਪੀਣੀ।
ਤੇ ਹੁਣ ਆਪਾਂ ਪੀਣ ਲੱਗੇ ਹਾਂ ਜੀ ਚਾਹ। ਤੇ ਮੈਡਮ ਸਮਾਨ?
ਸਮਾਨ ਤੁਹਾਨੂੰ ਗਾਇਸ ਦਿਖਾਉਨੇ ਆ।
ਥੋੜੀ ਦੇਰ ਬਾਅਦ।
ਦਿਖਾਉਣਗੇ, ਹਰਦੀਪ ਦੱਸੂਗੀ ਮੈਂ ਕੀ ਕੀ ਲਿਆਂਦਾ ਹੈ। ਚਾਰ ਮੈਟ ਲੈ ਕੇ ਆਏ, ਇਹ ਡੋਰ ਮੈਟ ਤੇ ਬੱਚਿਆਂ ਦੇ ਦੋ ਬੈਗ ਤੇ ਇੱਕ ਲਾਈਟਰ ਨਹੀਂ ਸੀ ਹੈਗਾ, ਲਾਈਟਰ ਲੈ ਕੇ ਆਏ ਆ ਤੇ ਇੱਕ ਬੋਤਲ ਸਾਫ਼ ਕਰਨ ਵਾਸਤੇ ਜਾਲੀ ਲੈ ਕੇ ਆਏ ਆ ਤੇ ਇੱਕ ਨਾ ਆਇਲ ਲਾਉਣ ਵਾਸਤੇ ਬੁਰਸ਼ ਹੁੰਦਾ, ਉਹ ਲੈ ਕੇ ਆਏ ਕਿਚਨ ਦੇ ਵਿੱਚ।
ਬੱਚਿਆਂ ਦੇ ਦੋ ਬੈਗ। ਹੋਰ ਹਾਂ। ਤੇ ਗਾਇਸ, ਤੁਹਾਨੂੰ ਵੀਡੀਓ ਦੇ ਵਿੱਚ ਸਾਰਾ ਕੁਝ ਦਿਖਾਵਾਂਗੇ ਸਮਾਨ। ਤੇ ਹੁਣ ਆਪਾਂ ਮਿਲਦੇ ਆ ਤੁਹਾਨੂੰ ਥੋੜੀ ਦੇਰ ਬਾਅਦ, ਕਿਉਂਕਿ ਬਾਹਰ ਗਰਮੀ ਬੜੀ, ਥੋੜਾ ਜਿਹਾ ਫਰੈਸ਼ ਫਰੁਸ਼ ਹੋ ਜਾਈਏ, ਫਿਰ ਤੁਹਾਨੂੰ ਮਿਲਦੇ ਆ।
ਥੱਕ ਗਏ ਆ।
ਓਕੇ ਬਾਈ, ਤੇ ਵੀਡੀਓ ਨਾਲ ਬਣੇ ਰਹੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਤੇ ਕਮੈਂਟ ਕਰਿਓ।
ਅਰੇ ਚਾਹ ਨਾ ਗਰਮ।
ਮਿਲਦੇ ਆ ਤੁਹਾਨੂੰ ਥੋੜੀ ਦੇਰ ਬਾਅਦ।
ਆ ਗਏ ਆ ਜੀ ਹੁਣ ਘਰ। ਘਰ ਆ ਗਏ ਸੀ, ਸ਼ਹਿਰ ਪੈਣ ਦਿਆ ਪਿਆ ਸੀ ਮੀਂਹ ਤੇ ਇੱਥੇ ਆਣ ਕੇ ਵੇਖਿਆ ਤੇ ਇੱਥੇ ਕੁਛ ਨਹੀਂ ਸੀ ਤੇ ਚਾਚੂ ਬਣਾ ਦਿੱਤੀ ਆ, ਰੋਟੀ ਵੀ ਖਵਾਤੀ ਆ ਤੇ ਹੁਣ ਹੋਏ ਸੀ ਫ੍ਰੀ। ਪਹਿਲਾਂ ਕਿਹਾ ਕਿ ਚੱਲ ਵੀਡੀਓ ਤੇ ਇਹ ਦਿਖਾ ਦਈਏ ਕਿ ਕੀ ਕੀ ਸਮਾਨ ਲੈ ਕੇ ਆਏ ਆ। ਤੇ ਆਰਵ ਸਾਡਾ ਤੇ ਕਾਫੀ ਟਾਈਮ ਦਾ ਹੀ ਮਤਲਬ ਕਾਹਲਾ ਪਿਆ ਹੋਇਆ ਵਾ, ਉਹ ਕਹਿੰਦਾ ਕਿ ਮੇਰਾ ਬੈਗ ਜਲਦੀ ਜਲਦੀ ਵਿਖਾ ਦਿਓ। ਤੇ ਇੱਕ ਮਿੰਟ ਤੁਹਾਨੂੰ ਬੈਗ ਸਾਰਾ ਕੁਝ ਵਿਖਾਈਏ, ਖੋਲ ਕੇ ਰੱਖ ਲਈਏ। ਗਾਇਸ, ਆ ਹੈਗਾ ਮੰਨਤ ਦਾ ਬੈਗ ਤੇ ਸਕੂਲ ਬੈਗ ਆ ਜੀ, ਡਬਲ ਸ਼ੀਟ ਪ੍ਰਿੰਟਡ, ਤੇ ਇੱਕ ਹੈਗਾ ਆ ਆਰਵ ਦਾ ਬੈਗ। ਤੇ ਇਹ ਆ ਲਿਆਂਦੇ ਸੀ ਕੁਝ ਮੈਟ ਤੇ ਆਹ ਕਿਚਨ ਦਾ ਥੋੜਾ ਜਿਹਾ ਸਮਾਨ ਸੀ ਤੇ ਆਹ ਪੋਚਾ ਹੀ ਜੇ।
ਗਾਇਸ, ਤਿੰਨ ਆ ਲਿਆਂਦੇ ਆ, ਇੱਕ ਦਰਬਾਰ ਦਾ ਤੇ ਇੱਕ ਬਾਹਰ ਵਾਸ਼ਰੂਮ ਦਾ। ਠੀਕ ਹੈ ਗਾਇਸ, ਤੇ ਆਹ ਦੱਸਿਓ ਤੁਹਾਨੂੰ ਵੀਡੀਓ ਦੇ ਵਿੱਚ ਤੁਹਾਨੂੰ ਕਿੱਦਾਂ ਦੇ ਲੱਗਦੇ, ਕਿਉਂਕਿ
ਇਹ ਵਿਸ਼ਾਲ ਚੋਂ ਲਿਆਂਦੇ ਆ ਸਿਰਫ 40।
ਆ ਭਾਜੀ ਵੇਖੋ ਕੀ ਕਰਨ ਡਿਆ। ਇਹ ਭਾਜੀ ਨੇ ਸਾਰਾ ਹੀ ਬੈਗ ਗਿੱਲਾ ਕਰ ਲਿਆ, ਸਾਰਾ ਹੀ, ਤੇ ਉਹਦੇ ਵਿੱਚ ਪਾਤੀ ਨੇ ਬੋਤਲ। ਤੇ ਮੰਨਤ ਕਿ ਦਈ ਆ ਆਪਣੇ ਬੈਗ ਦੀ ਰੈਡੀ ਕਰਨ। ਮੰਨੇ, ਕੀ ਕਰਨਾ ਆ? ਸਿੱਧਾ ਕਰਨਾ ਬੈਗ, ਪੁੱਠਾ ਕਿਉਂ ਕਰਤਾ?
ਆ ਦੇ ਬੱਚੇ ਬੈਗ।
ਹਾਂ।
ਇਹਦੇ ਵਿੱਚ ਛੋਟੀਆਂ ਕਾਪੀਆਂ ਪਾਉਣੀਆਂ, ਇਹਦੇ ਵਿੱਚ ਵੱਡੀਆਂ ਪਾਉਣੀਆਂ।
ਠੀਕ ਹੈ। ਬੱਬੂ, ਤੂੰ ਪੈਰਾਂ ਤੋਂ ਪੈਰ ਚੁੱਕਣਾ ਪੁੱਤ, ਉਹ ਪੈਰਾਂ 'ਚ ਕਾਪੀਆਂ ਲੈਂਦੇ ਤੇਰੀਆਂ, ਸਾਈਡ ਤੇ ਕਰ ਸਾਰੀਆਂ।